ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਦੁਕਾਨ ਦੀ ਵੀਡੀਓ ਲੈ ਕੇ ਆਏ ਹਾਂ, ਇਹ ਦੁਕਾਨ ਦੋ ਗਲੀਆਂ ਬਣੀ ਹੋਈ ਹੈ। ਦੋਨੋਂ ਪਾਸੇ ਸ਼ਟਰ ਲੱਗੇ ਹੋਏ ਨੇ ਜੀ ਇਹਨੂੰ। ਦੁਕਾਨ ਵਿੱਚ ਰੰਗ ਪੇਂਟ ਦਾ ਸਾਰਾ ਕੰਮ ਹੋਇਆ ਹੋਇਆ ਜੀ। ਜਿੱਥੇ ਦੁਕਾਨ ਬਣੀ ਹੋਈ ਹੈ, ਉਹ ਜੀ ਮੇਨ ਰੋਡ ਹੈ। ਸਾਰੀਆਂ ਦੁਕਾਨਾਂ ਨੇ ਆਸੇ-ਪਾਸੇ। ਇਹਦਾ ਇੱਕ ਰਸਤਾ ਮੇਨ ਰੋਡ ਤੇ ਲੱਗਦਾ ਤੇ ਦੂਜਾ ਰਸਤਾ ਗਲੀ ਵਾਲੇ ਪਾਸੇ ਲੱਗਦਾ ਜੀ। ਤੁਹਾਨੂੰ ਬਾਹਰਲੇ ਪਾਸੋਂ ਵੀ, ਦੂਜੇ ਪਾਸੋਂ ਗਲੀ ਵੱਲੋਂ ਵੀ ਦਿਖਾ ਦਿੰਨੇ ਆ। ਸਾਡੇ ਕਾਫੀ ਵੀਰਾਂ ਤੇ ਭੈਣਾਂ ਨੇ ਕਮੈਂਟ ਵਿੱਚ ਦੁਕਾਨ ਦੀ ਵੀਡੀਓ ਲਿਆਉਣ ਨੂੰ ਕਿਹਾ ਸੀ ਕਿ ਦੁਕਾਨਾਂ ਵੀ ਦਿਖਾਇਆ ਕਰੋ ਤੁਸੀਂ। ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਆਪਾਂ ਦੁਕਾਨ ਦੀ ਵੀਡੀਓ ਵੀ ਲੈ ਕੇ ਆਏ ਹਾਂ। ਦੁਕਾਨ ਦੇ ਮਾਲਕਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦੇ ਦਿੰਨੇ ਆ, ਤੁਹਾਨੂੰ ਬੋਲ ਕੇ ਵੀ ਦੱਸ ਦਿੰਨਾ ਜੀ। 8264655126, ਇਹ ਜੀ ਮਾਲਕਾਂ ਦਾ ਨੰਬਰ ਹੈ। ਬਾਕੀ ਆ ਤੁਹਾਨੂੰ ਬਾਹਰਲਾ ਵਿਊ ਸਾਰਾ ਦਿਖਾ ਦਿੰਨੇ ਆ। ਦੇਖੋ ਜੀ, ਬਾਹਰ ਸਾਰੀਆਂ ਆਸੇ ਪਾਸੇ ਦੁਕਾਨਾਂ ਬਣੀਆਂ ਹੋਈਆਂ ਹਨ ਤੇ ਆਹ ਸਾਈਡ ਵਾਲਾ ਸ਼ਟਰ ਜਿਹੜਾ ਗਲੀ ਵਿੱਚ ਲੱਗਿਆ ਹੋਇਆ ਜੀ। ਤੁਹਾਨੂੰ ਕਿਹਾ ਸੀ ਦੋ ਗਲੀਆਂ ਦੁਕਾਨ ਬਣੀ ਹੋਈ ਹੈ ਨਾ ਇਹ, ਤਾਂ ਅੰਦਰਲੇ ਪਾਸੇ ਵਾਲਾ ਸ਼ਟਰ ਹੈ, ਇੱਕ ਸ਼ਟਰ ਮੇਨ ਵਾਲੇ ਪਾਸੇ ਹੈ ਜੀ। ਬਾਕੀ ਤੁਹਾਨੂੰ ਦੁਕਾਨ ਦੀ ਲੋਕੇਸ਼ਨ ਵੀ ਦੱਸ ਦਿੰਨੇ ਆ। ਗੁਰੂ ਤੇਗ ਬਹਾਦਰ ਨਗਰ, ਖੰਨਾ ਕਲਾਂ, ਤਹਿਸੀਲ ਖੰਨਾ, ਇੱਥੇ ਜੀ ਦੁਕਾਨ ਬਣੀ ਹੋਈ ਹੈ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।